ਲਓ ਜੀ, ਅੱਜ SORSTV ਤੁਹਾਨੂੰ ਲੈ ਕੇ ਜਾ ਰਿਹਾ 13ਵਾਂ ਵੀਡੀਓ ਪੰਜਾਬੀ ਸਾਹਿਤ ਦਰਬਾਰ, ਕਲਾਕਾਰਾਂ ਦੇ ਦਰਬਾਰ। ਧੰਨ ਧੰਨ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਦਿਹਾੜਿਆਂ ਨੂੰ ਸਮਰਪਿਤ ਇਹ ਪੰਜਾਬੀ ਸਾਹਿਤ ਦਰਬਾਰ, ਜੋ ਪਹਿਲਾਂ ਵਰਚੁਅਲ ਕਵੀ ਦਰਬਾਰ 12 ਹੋ ਚੁੱਕੇ ਨੇ, ਇਹ 13ਵਾਂ ਵੀਡੀਓ ਪੰਜਾਬੀ ਸਾਹਿਤ ਦਰਬਾਰ ਕਰਵਾਇਆ ਗਿਆ। ਹਰ ਸ਼ਨੀਵਾਰ ਨੂੰ 5 ਤੋਂ 6 ਸ਼ਾਮ ਨੂੰ ਇਹ ਪੰਜਾਬੀ ਸਾਹਿਤ ਦਰਬਾਰ ਪੰਜਾਬ, ਪੰਜਾਬੀ ਤੇ ਪੰਜਾਬੀਅਤ ਨੂੰ ਬਚਾਉਣ ਦੇ ਲਈ ਇਹ ਉਪਰਾਲਾ ਕੀਤਾ ਜਾਂਦਾ ਹੈ SORSTV ਵੱਲੋਂ। ਤੇ ਅੱਜ ਤੁਹਾਨੂੰ ਮਿਲਾਉਂਦੇ ਹਾਂ ਬਹੁਤ ਹੀ ਉੱਘੇ ਕਲਾਕਾਰ, ਨਵਾਂ ਸ਼ਹਿਰ ਜ਼ਿਲ੍ਹੇ ਦੇ ਨਾਮਵਰ ਕਲਾਕਾਰ ਲਖਵਿੰਦਰ ਸੂਰਾਪੁਰੀ, ਜਿਨ੍ਹਾਂ ਦੇ ਦਫ਼ਤਰ ਵਿੱਚ ਇਹ ਪ੍ਰੋਗਰਾਮ ਹੋਇਆ। ਹਰਦੇਵ ਚਾਹਲ ਜੀ, ਦਿਲਵਰ ਜੀ ਦਿਲਵਰ, ਪੂਨਮ ਬਾਲਾ, ਸੀਤਲ ਰਾਮ ਭਗੌਰਾ ਅਤੇ ਹੋਰ ਬਹੁਤ ਸਾਰੇ ਕਲਾਕਾਰ ਜਿਨ੍ਹਾਂ ਨੇ ਆਪਣੀ ਇਸ ਪ੍ਰੋਗਰਾਮ ਵਿੱਚ ਹਾਜ਼ਰੀ ਲਗਵਾਈ। ਪੰਜਾਬੀ ਸਾਹਿਤ ਦਰਬਾਰ ਪੰਜਾਬੀ ਨੂੰ, ਪੰਜਾਬ ਨੂੰ ਅਤੇ ਪੰਜਾਬੀਅਤ ਨੂੰ ਬਚਾਉਣ ਲਈ। ਢੋਲਕੀ ਦੇ ਉੱਤੇ ਵੀ ਵੀਰ ਨੇ ਬਹੁਤ ਰੰਗ ਬੰਨ੍ਹਿਆ, ਹਾਰਮੋਨੀਅਮ ਦੇ ਉੱਤੇ ਵੀ ਸੀਤਲ ਰਾਮ ਭਗੌਰਾ ਅਤੇ ਦਿਲਵਰ ਜੀ ਦਿਲਵਰ ਨੇ ਆਪਣੀ ਹਾਜ਼ਰੀ ਲਗਵਾਈ। ਇਸ ਵਿੱਚ ਵਿਸ਼ੇਸ਼ ਤੌਰ 'ਤੇ ਪਹੁੰਚੇ ਸਨ ਮਨਮੋਹਨ ਸਿੰਘ ਗੁਲਾਟੀ, ਚੇਅਰਮੈਨ ਪੰਜਾਬੀ ਸਾਹਿਤ ਦਰਬਾਰ। ਉਹਨਾਂ ਵੱਲੋਂ ਆਖਰ ਵਿੱਚ ਪੰਜਾਬੀ ਨੂੰ ਬਚਾਉਣ ਦੇ ਲਈ ਅਹਿਮ ਵਿਚਾਰ ਦਿੱਤੇ ਗਏ, ਜਿਸ ਵਿੱਚ ਲਖਵਿੰਦਰ ਸੂਰਾਪੁਰੀ, ਹਰਦੇਵ ਚਾਹਲ ਜੀ ਅਤੇ ਪੂਨਮ ਬਾਲਾ ਜੀ ਨੇ ਵੀ ਆਪਣੇ ਵਿਚਾਰ ਦਿੱਤੇ। ਆਓ ਆਪਾਂ ਚੱਲਦੇ ਹਾਂ ਪੰਜਾਬੀ ਸਾਹਿਤ ਦਰਬਾਰ ਵਿੱਚ, ਸੁਣਦੇ ਹਾਂ ਪੰਜਾਬੀ ਦੀ ਸੇਵਾ ਨੂੰ ਕਰ ਰਹੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਸਮਰਪਿਤ ਇਹ ਪ੍ਰੋਗਰਾਮ ਅਤੇ ਦੇਖਦੇ ਹਾਂ ਕਲਾਕਾਰਾਂ ਨੇ ਕੀ ਰੰਗ ਬੰਨ੍ਹਿਆ।
ਨੇ ਪਾਏ ਖਿਲਾਰੇ, ਮਨੂਵਾਦ ਨੇ ਪਾਏ ਪੁਆੜੇ। ਉਹ ਕਿਸੇ ਦੇ ਗੋਡੇ ਗਿੱਟੇ ਲੱਗੇ, ਕਿਸੇ ਦੇ ਗੋਡੇ ਗਿੱਟੇ ਲੱਗੇ, ਸੱਚੀਆਂ ਸੁਣ ਲਓ ਬਾਤਾਂ ਨੂੰ ਬਾਈ, ਮੈਂ ਨਹੀਂ ਮੰਨਦਾ, ਮੈਂ ਨਹੀਂ ਮੰਨਦਾ ਜਾਤਾਂ ਨੂੰ ਬਾਈ, ਮੈਂ ਨਹੀਂ ਮੰਨਦਾ, ਮੈਂ ਨਹੀਂ ਮੰਨਦਾ ਜਾਤਾਂ ਨੂੰ। ਗੁਰੂ ਨਾਨਕ ਨੇ ਗੁਰੂ ਰਵਿਦਾਸ ਦੇ ਕੀਤੇ ਜਾ ਦੀਦਾਰੇ, ਅੱਜ ਦੇ ਪਾਗਲ ਲੋਕਾਂ ਨੇ ਧਰਮਾਂ ਵਿੱਚ ਪਾਏ ਖਿਲਾਰੇ। ਗੁਰੂ ਨਾਨਕ ਨੇ ਗੁਰੂ ਰਵਿਦਾਸ ਦੇ ਕੀਤੇ ਜਾ ਦੀਦਾਰੇ, ਅੱਜ ਦੇ ਪਾਗਲ ਲੋਕਾਂ ਨੇ ਧਰਮਾਂ ਵਿੱਚ ਪਾਏ ਖਿਲਾਰੇ। ਭਗਤ ਗੁਰੂ ਉਹ ਜਗਤ ਗੁਰੂ ਹੈ, ਭਗਤ ਗੁਰੂ ਉਹ ਜਗਤ ਗੁਰੂ ਹੈ, ਮੰਨੋ ਔਲੀਆ ਦਾਤਾਂ ਨੂੰ ਬਾਈ।
ਮੈਂ ਨਹੀਂ ਮੰਨਦਾ।
ਕਿਆ ਬਾਤ ਹੈ!
ਮੈਂ ਨਹੀਂ ਮੰਨਦਾ ਜਾਤਾਂ ਨੂੰ ਬਈ, ਮੈਂ ਨਹੀਂ ਮੰਨਦਾ, ਮੈਂ ਨਹੀਂ ਮੰਨਦਾ ਜਾਤਾਂ ਨੂੰ। ਅੰਮ੍ਰਿਤ ਛਕਾ ਕੇ ਦਸਮ ਪਿਤਾ ਨੇ ਸਾਜੇ ਪੰਜ ਪਿਆਰੇ, ਹਿੰਦੂ ਮੁਸਲਮ ਸਿੱਖ ਈਸਾਈ ਹੈ ਅੱਲਾਹ ਦੇ ਪਿਆਰੇ। ਹਿੰਦੂ ਮੁਸਲਮ ਸਿੱਖ ਈਸਾਈ ਹੈ ਅੱਲਾਹ ਦੇ ਪਿਆਰੇ। ਹੋ ਪਲ ਦਾ ਨਹੀਂ ਵਸਾਹ ਜ਼ਿੰਦਗੀ ਦਾ, ਪਲ ਦਾ ਨਹੀਂ ਵਸਾਹ ਜ਼ਿੰਦਗੀ ਦਾ, ਮਾਰ ਲਓ ਤੁਸੀਂ ਸੁਗਾਤਾਂ ਨੂੰ ਬਾਈ, ਮੈਂ ਨਹੀਂ ਮੰਨਦਾ, ਮੈਂ ਨਹੀਂ ਮੰਨਦਾ ਜਾਤਾਂ ਨੂੰ ਬਾਈ, ਮੈਂ ਨਹੀਂ ਮੰਨਦਾ, ਮੈਂ ਨਹੀਂ ਮੰਨਦਾ ਜਾਤਾਂ ਨੂੰ। ਬਿੱਟੂ ਦੌਲਤਪੁਰੀਆ ਵੀਰੋ, ਹੱਥ ਬੰਨ੍ਹ ਅਰਜ਼ ਗੁਜ਼ਾਰੇ, ਅਮਲਾਂ ਨਾਲ ਨਿਬੇੜੇ ਹੋਣੇ ਧਰਮ ਰਾਜ ਦੇ ਦੁਆਰੇ।
ਵਾਹ ਵਾਹ। ਜਿਓ।
ਬਿੱਟੂ ਦੌਲਤਪੁਰੀਆ ਵੀਰੋ, ਹੱਥ ਬੰਨ੍ਹ ਅਰਜ਼ ਗੁਜ਼ਾਰੇ, ਅਮਲਾਂ ਨਾਲ ਨਿਬੇੜੇ ਹੋਣੇ ਧਰਮ ਰਾਜ ਦੇ ਦੁਆਰੇ। ਜੱਟ ਦੀ ਆਕੜ ਫੁੱਟ ਜਾਣੀ, ਜੱਟ ਦੀ ਆਕੜ ਫੁੱਟ ਜਾਣੀ ਏ, ਤੱਕ ਸਿਵਿਆਂ ਦੀਆਂ ਲਾਟਾਂ ਨੂੰ ਬਾਈ, ਮੈਂ ਨਹੀਂ ਮੰਨਦਾ, ਮੈਂ ਨਹੀਂ ਮੰਨਦਾ ਜਾਤਾਂ ਨੂੰ ਬਾਈ, ਮੈਂ ਨਹੀਂ ਮੰਨਦਾ, ਮੈਂ ਨਹੀਂ ਮੰਨਦਾ ਜਾਤਾਂ ਨੂੰ ਬਾਈ, ਮੈਂ ਨਹੀਂ ਮੰਨਦਾ, ਮੈਂ ਨਹੀਂ ਮੰਨਦਾ
ਜਾਤਾਂ ਨੂੰ। ਬਹੁਤ ਸੋਹਣਾ, ਤਾੜੀਆਂ ਨਾਲ ਇੱਕ ਵਾਰੀ ਸਵਾਗਤ ਕਰੋ। ਬਹੁਤ ਵਧੀਆ।
ਵਾਹ ਜੀ ਵਾਹ, ਬਹੁਤ ਖੂਬ, ਬਹੁਤ
ਬਹੁਤ ਵਧੀਆ।
ਹਰਿ ਸੋ ਹੀਰਾ ਛਾਡ ਕੇ ਕਰੇ ਆਨ ਕੀ ਆਸ, ਤਹ ਨਿਰਦੋਜਕ ਜਾਏਂਗੇ ਸਤੀ ਭਾਖੈ ਰਵਿਦਾਸ। ਐਸਾ ਚਾਹੂੰ ਰਾਜ ਮੈਂ, ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੇ, ਰਵਿਦਾਸ ਰਹੇ ਪ੍ਰਸੰਨ। ਸਾਨੂੰ ਦਿਓ ਵਧਾਈਆਂ ਜੀ, ਸਾਡੇ ਸਤਿਗੁਰ ਦੇਵ ਜੀ ਆਏ। ਸਾਨੂੰ ਦਿਓ ਵਧਾਈਆਂ ਜੀ, ਸਾਡੇ ਗੁਰੂ ਰਵਿਦਾਸ ਜੀ ਆਏ।
ਦਿਓ ਵਧਾਈਆਂ ਜੀ, ਸਾਡੇ ਸਤਿਗੁਰ ਦੇਵ ਜੀ ਆਏ। ਜਨਮ ਜਨਮ ਤੋਂ ਪਿਆ ਵਿਛੋੜਾ, ਮਿਲਿਆ ਸਾਨੂੰ ਮਾਨਖ ਚੋਲਾ। ਜਨਮ ਜਨਮ ਤੋਂ ਪਿਆ ਵਿਛੋੜਾ, ਮਿਲਿਆ ਸਾਨੂੰ ਮਾਨਖ ਚੋਲਾ। ਵੰਡੀਏ ਮਠਿਆਈਆਂ ਜੀ, ਵੰਡੀਏ ਮਠਿਆਈਆਂ ਜੀ, ਸਾਡੇ ਸਤਿਗੁਰ ਦੇਵ ਜੀ ਆਏ, ਨਾਲ ਦਿਓ ਵਧਾਈਆਂ ਜੀ, ਸਾਡੇ ਗੁਰੂ ਰਵਿਦਾਸ ਜੀ ਆਏ, ਨਾਲ ਦਿਓ ਵਧਾਈਆਂ ਜੀ, ਸਾਡੇ ਸਤਿਗੁਰ ਦੇਵ ਜੀ ਆਏ। ਪਰੀਆਂ ਨੇ ਰਲ ਮੰਗਲ ਗਾਏ, ਦੇਵਤਿਆਂ ਨੇ ਫੁੱਲ ਬਰਸਾਏ। ਪਰੀਆਂ ਨੇ ਰਲ ਮੰਗਲ ਗਾਏ, ਦੇਵਤਿਆਂ ਨੇ ਫੁੱਲ ਬਰਸਾਏ। ਵੰਡੀਏ ਮਠਿਆਈਆਂ ਜੀ, ਸਾਡੇ ਸਤਿਗੁਰ ਦੇਵ ਜੀ ਆਏ, ਨਾਲ ਦਿਓ ਵਧਾਈਆਂ ਜੀ, ਸਾਡੇ ਗੁਰੂ ਰਵਿਦਾਸ ਜੀ ਆਏ, ਨਾਲ ਦਿਓ ਵਧਾਈਆਂ ਜੀ, ਸਾਡੇ ਸਤਿਗੁਰ ਦੇਵ ਜੀ ਆਏ। ਸੀਤਲਾ ਤੂੰ ਵੀ ਸੀਸ ਨਿਵਾ ਲੈ, ਚਰਨ ਧੂੜ ਮਸਤਕ ਨਾਲ ਲਾ ਲੈ। ਸੀਤਲਾ ਤੂੰ ਵੀ ਸੀਸ ਨਿਵਾ ਲੈ, ਚਰਨ ਧੂੜ ਮਸਤਕ ਨਾਲ ਲਾ ਲੈ। ਵਿੱਕੀ ਸਿਫਤਾਂ ਗਾਈਆਂ ਜੀ, ਸਾਡੇ ਗੁਰੂ ਰਵਿਦਾਸ ਜੀ ਆਏ, ਨਾਲ ਦਿਓ ਵਧਾਈਆਂ ਜੀ, ਸਾਡੇ ਗੁਰੂ ਰਵਿਦਾਸ ਜੀ ਆਏ, ਸਾਡੇ ਗੁਰੂ ਰਵਿਦਾਸ ਜੀ ਆਏ, ਸਾਡੇ ਸਤਿਗੁਰ ਦੇਵ ਜੀ ਆਏ।
ਬਹੁਤ ਵਧੀਆ ਜੀ, ਵਾਹ ਜੀ ਵਾਹ, ਤਾੜੀਆਂ ਮਾਰ ਦਿਓ ਜੀ।
ਬਹੁਤ ਵਧੀਆ ਸ਼ੀਤਲ ਜੀ, ਬਹੁਤ ਅੱਛੀ ਗੱਲ ਹੈ।
ਡੀਸੀ ਸਾਡਾ, ਡੀਐਸਪੀ ਸਾਡਾ।
ਵਾਹ।
ਓ ਡੀਸੀ ਸਾਡਾ, ਡੀਐਸਪੀ ਸਾਡਾ, ਰਵਿਦਾਸ ਗੁਰੂ ਜੀ ਸ਼ੁਕਰ ਤੁਹਾਡਾ, ਰਵਿਦਾਸ ਗੁਰੂ ਜੀ ਸ਼ੁਕਰ ਤੁਹਾਡਾ। ਸਾਡੇ ਮੋਢਿਆਂ ਉੱਤੇ ਰੋਜ਼ ਹੁਣ ਲੱਗਦੀ ਫੀਤੀ ਆ। ਰਵਿਦਾਸ ਗੁਰੂ ਤੇਰੇ ਬੱਚਿਆਂ ਬੜੀ ਤਰੱਕੀ ਕੀਤੀ ਆ। ਬਾਬਾ ਸਾਹਿਬ ਤੇਰੀ ਕੌਮ ਨੇ ਬੜੀ ਤਰੱਕੀ ਕੀਤੀ ਆ। ਰੇਲ ਗੱਡੀਆਂ ਦੇ ਚਾਲਕ ਆਪਾਂ, ਕਈ ਮਿੱਲਾਂ ਦੇ ਮਾਲਕ ਆਪਾਂ।
ਕਿਆ ਬਾਤ।
ਰੇਲ ਗੱਡੀਆਂ ਦੇ ਚਾਲਕ ਆਪਾਂ, ਕਈ ਮਿੱਲਾਂ ਦੇ ਮਾਲਕ ਆਪਾਂ। ਉਹ ਕਈਆਂ ਨੇ ਅੰਬੇਦਕਰ ਵਾਲੀ ਸਹੁੰ ਖਾ ਲੀਤੀ ਆ। ਰਵਿਦਾਸ ਗੁਰੂ ਤੇਰੇ ਬੱਚਿਆਂ ਬੜੀ ਤਰੱਕੀ ਕੀਤੀ ਆ। ਬਾਬਾ ਸਾਹਿਬ ਤੇਰੀ ਕੌਮ ਨੇ ਬੜੀ ਤਰੱਕੀ ਕੀਤੀ ਆ।
ਕਿਆ ਬਾਤ, ਕਿਆ ਬਾਤ।
ਐਮਐਲਏ ਸਾਡੇ, ਮੰਤਰੀ ਸਾਡੇ, ਵੱਡੇ ਵੱਡੇ ਗਵੰਤਰੀ ਸਾਡੇ।
ਕਿਆ ਬਾਤ, ਕਿਆ ਬਾਤ।
ਐਮਐਲਏ ਸਾਡੇ, ਮੰਤਰੀ ਸਾਡੇ, ਵੱਡੇ ਵੱਡੇ ਗਵੰਤਰੀ ਸਾਡੇ। ਉਹ ਸਮਾਜ ਨੂੰ ਉੱਚਾ ਚੁੱਕਣਾ ਕਈਆਂ ਨੇ ਸਹੁੰ ਖਾ ਲੀਤੀ ਆ। ਰਵਿਦਾਸ ਗੁਰੂ ਤੇਰੇ ਬੱਚਿਆਂ ਬੜੀ ਤਰੱਕੀ ਕੀਤੀ ਆ। ਬਾਬਾ ਸਾਹਿਬ ਤੇਰੀ ਕੌਮ ਨੇ ਬੜੀ ਤਰੱਕੀ ਕੀਤੀ ਆ। ਉਹ ਦੁੱਧ ਵੀ ਸਾਡਾ, ਘੀ ਵੀ ਸਾਡਾ, ਯੂਕੇ ਕਾਂਸ਼ੀ ਟੀਵੀ ਸਾਡਾ। ਦੁੱਧ ਵੀ ਸਾਡਾ, ਘੀ ਵੀ ਸਾਡਾ, ਯੂਕੇ ਕਾਂਸ਼ੀ ਟੀਵੀ ਸਾਡਾ। ਉਹ ਸੂਰਾਪੁਰੀਏ ਲੱਖੇ ਨੇ ਦੱਸੀ ਹੱਡ ਬੀਤੀ ਆ।
ਵਾਹ।
ਰਵਿਦਾਸ ਗੁਰੂ ਤੇਰੇ ਬੱਚਿਆਂ ਬੜੀ ਤਰੱਕੀ ਕੀਤੀ ਆ। ਗੁਰੂ ਤੇਰੇ ਬੱਚਿਆਂ ਬੜੀ ਤਰੱਕੀ ਕੀਤੀ ਆ। ਬਾਬਾ ਸਾਹਿਬ ਤੇਰੀ ਕੌਮ ਨੇ ਬੜੀ
ਤਰੱਕੀ ਕੀਤੀ ਆ।
ਤਾੜੀਆਂ, ਤਾੜੀਆਂ, ਸ਼ਾਬਾਸ਼, ਬਹੁਤ ਸੋਹਣਾ।
ਕਿਆ ਬਾਤ ਹੈ, ਕਿਆ ਬਾਤ ਹੈ ਜੀ।
ਦਿਲਬਰ ਜੀ, ਦਿਲਬਰ ਜੀ।
ਉਹ ਦਿਨ ਭਾਗਾਂ ਵਾਲਾ ਏ, ਉਹ ਦਿਨ ਭਾਗਾਂ ਵਾਲਾ ਏ, ਆਓ ਰਲ ਮਿਲ ਖੁਸ਼ੀ ਮਨਾਓ। ਉਹ ਦਿਨ ਭਾਗਾਂ ਵਾਲਾ ਏ, ਆਓ ਰਲ ਮਿਲ ਖੁਸ਼ੀ ਮਨਾਓ। ਅੱਜ ਜਨਮ ਦਿਹਾੜੇ ਤੇ, ਉਹ ਅੱਜ ਜਨਮ ਦਿਹਾੜੇ ਤੇ, ਉਹਦੇ ਰੰਗ ਦੇ ਵਿੱਚ ਰੰਗ ਜਾਓ। ਅੱਜ ਭਾਗਾਂ ਵਾਲਾ ਏ, ਆਓ ਰਲ ਮਿਲ ਖੁਸ਼ੀ ਮਨਾਓ। ਦਿਨ ਭਾਗਾਂ ਵਾਲਾ ਏ, ਆਓ ਰਲ ਮਿਲ ਖੁਸ਼ੀ ਮਨਾਓ।
ਕਿਆ ਬਾਤ!
ਆਲੇ ਕਰ ਲੋ ਸਭ ਸੇਵਾ, ਗੁਰੂ ਘਰ ਦੁਆਰੇ ਆ ਕੇ। ਜਿੰਦ ਜੋਗਣ ਬਣ ਗਈ ਏ, ਸਤਿਗੁਰੂ ਦੁਆਰੇ ਆ ਕੇ, ਸਤਿਗੁਰੂ ਦੁਆਰੇ ਆ ਕੇ। ਉਹ ਮਨ ਮੰਦਰ ਕਰ ਲਓ ਜੀ, ਉਹ ਮਨ ਮੰਦਰ ਕਰ ਲਓ ਜੀ, ਉਹ ਮਨ ਮੰਦਰ ਕਰ ਲਓ ਜੀ, ਇਹਨੂੰ ਗੁਰੂ ਦੇ ਚਰਨੀਂ ਲਾਓ। ਦਿਨ ਭਾਗਾਂ ਵਾਲਾ ਏ, ਆਓ ਰਲ ਮਿਲ ਖੁਸ਼ੀ ਮਨਾਓ। ਦਿਨ ਭਾਗਾਂ ਵਾਲਾ ਏ, ਆਓ ਰਲ ਮਿਲ ਖੁਸ਼ੀ ਮਨਾਓ। ਭੁੱਲ ਵੈਰ ਵਿਰੋਧਾਂ ਨੂੰ, ਆਓ ਗਮ ਖੁਸ਼ੀਆਂ ਵੰਡ ਲਈਏ। ਭੁੱਲ ਵੈਰ ਵਿਰੋਧਾਂ ਨੂੰ, ਆਓ ਗਮ ਖੁਸ਼ੀਆਂ ਵੰਡ ਲਈਏ। ਮਨ ਰੰਗ ਜੋ ਵਿੱਚ ਬਾਣੀ, ਜੇ ਗੁਰੂ ਦਾ ਲੜ ਫੜ ਲਈਏ, ਗੁਰੂ ਦਾ ਲੜ ਫੜ ਲਈਏ। ਇਹਦੇ ਚਰਨੀਂ ਬਹਿ ਕੇ ਜੀ, ਓ ਇਹਦੇ ਚਰਨੀਂ ਬਹਿ ਕੇ ਜੀ, ਸ਼ਰਧਾ ਨਾਲ ਸੀਸ ਝੁਕਾਓ। ਦਿਨ ਭਾਗਾਂ ਵਾਲਾ ਏ, ਆਓ ਰਲ ਮਿਲ ਖੁਸ਼ੀ ਮਨਾਓ। ਅੱਜ ਜਨਮ ਦਿਹਾੜੇ ਤੇ, ਓ ਅੱਜ ਜਨਮ ਦਿਹਾੜੇ ਤੇ, ਉਹਦੇ ਰੰਗ ਦੇ ਵਿੱਚ ਰੰਗ ਜਾਓ। ਦਿਨ ਭਾਗਾਂ ਵਾਲਾ ਏ, ਆਓ ਰਲ ਮਿਲ
ਖੁਸ਼ੀ ਮਨਾਓ। ਜਿੰਦ ਪਲ ਦੋ ਪਲ ਦੀ ਹੈ, ਇਹਨੂੰ ਐਵੇਂ ਨਾ ਗਵਾਏਂ।
ਕਿਆ ਬਾਤ, ਕਿਆ ਬਾਤ।
ਜਿੰਦ ਪਲ ਦੋ ਪਲ ਦੀ ਹੈ, ਇਹਨੂੰ ਐਵੇਂ ਨਾ ਗਵਾਏਂ। ਨਾ ਮੁੜ ਮੁੜ ਆਉਣਾ ਏ, ਨਾ ਮੁੜ ਮੁੜ ਆਉਣਾ ਏ, ਕਰ ਲੈ ਨੇਕ ਦੀ ਕਮਾਈ, ਕਰ ਲੈ ਨੇਕ ਦੀ ਕਮਾਈ। ਓ ਛੱਡ ਮਹਿੰਦੀਪੁਰ ਜਾਣਾ, ਓ ਛੱਡ ਮਹਿੰਦੀਪੁਰ ਜਾਣਾ, ਐਵੇਂ ਨਾ ਵਕਤ ਗਵਾਓ। ਦਿਨ ਭਾਗਾਂ ਵਾਲਾ ਏ, ਆਓ ਰਲ ਮਿਲ ਖੁਸ਼ੀ ਮਨਾਓ। ਦਿਨ ਭਾਗਾਂ ਵਾਲਾ ਏ, ਆਓ ਰਲ ਮਿਲ ਖੁਸ਼ੀ ਮਨਾਓ। ਆਓ ਰਲ ਮਿਲ ਖੁਸ਼ੀ ਮਨਾਓ, ਆਓ ਰਲ ਮਿਲ ਖੁਸ਼ੀ ਮਨਾਓ।
ਵਾਹ ਜੀ ਵਾਹ, ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ। ਬਹੁਤ ਸੋਹਣਾ, ਬਹੁਤ ਸੋਹਣਾ। ਪੂਨਮ ਭੱਲਾ ਨਵਾਂ ਸ਼ਹਿਰ ਤੁਹਾਡੇ ਸਾਹਮਣੇ ਆ ਰਹੇ ਜੀ। ਹਾਂਜੀ।
ਸੋਹੰਗ ਨਾਮ ਕੀ ਧੁਨ ਲਗੀ ਦਿਲ ਕੇ ਅੰਦਰ ਆਪ।
ਵਾਹ।
ਕਹਿ ਰਵਿਦਾਸ ਵਿਚਾਰ ਕੇ, ਜਾਣੋ ਗੁਰੂ ਪ੍ਰਤਾਪ, ਜਾਣੋ ਗੁਰੂ ਪ੍ਰਤਾਪ। ਬੋਲ ਹੱਸ ਕੇ ਨੀ ਮੇਰੇ ਗੁਰੂ ਦੀ ਏ ਮੂਰਤ।
ਕਿਆ ਬਾਤ!
ਬੋਲ ਹੱਸ ਕੇ ਜੀ ਮੇਰੇ ਗੁਰੂ ਦੀ ਏ ਮੂਰਤ। ਬੋਲ ਹੱਸ ਕੇ ਜੀ ਮੇਰੇ ਗੁਰੂ ਦੀ ਏ ਮੂਰਤ। ਮੇਰੇ ਨਾਲ ਕਿਉਂ ਨੀ ਬੁਲਾਇਆ ਬੋਲਦੀ ਨੀ ਮੇਰੇ ਗੁਰੂ ਦੀ ਏ ਮੂਰਤ।
ਮੇਰੇ ਗੁਰੂ ਦੀ ਏ ਮੂਰਤ।
ਬੋਲ ਕੇ ਜੀ ਮੇਰੇ ਗੁਰੂ ਦੀ ਏ ਮੂਰਤ।
ਬੋਲ ਹੱਸ ਕੇ ਨੀ ਮੇਰੇ ਗੁਰੂ ਦੀ ਏ ਮੂਰਤ।
ਮੇਰੇ ਨਾਲ ਕਿਉਂ ਨੀ ਬੁਲਾਇਆ ਬੋਲਦੀ ਨੀ ਮੇਰੇ ਗੁਰੂ ਦੀ ਏ ਮੂਰਤ।
ਬੋਲ ਹੱਸ ਕੇ ਨੀ ਮੇਰੇ ਗੁਰੂ ਦੀ ਏ ਮੂਰਤ।
ਆ ਬੋਲ ਹੱਸ ਕੇ ਜੀ ਮੇਰੇ ਗੁਰੂ ਦੀ ਏ ਮੂਰਤ।
ਕਿਆ ਬਾਤ!
ਓ ਗੁਰੂ ਮੇਰਾ ਦੂਰ ਇੱਕ ਤੂੰ ਮੇਰੇ ਕੋਲ ਨੀ। ਆ ਗੁਰੂ ਮੇਰਾ ਦੂਰ ਇੱਕ ਤੂੰ ਮੇਰੇ ਕੋਲ ਨੀ। ਤੇਰੇ ਨਾਲ ਲੈਨੀ ਆ ਮੈਂ ਦੁੱਖ ਸੁੱਖ ਫੋਲ ਨੀ। ਤੇਰੇ ਨਾਲ ਲੈਨੀ ਆ ਮੈਂ ਦੁੱਖ ਸੁੱਖ ਫੋਲ ਨੀ। ਆ ਦੁੱਖਾਂ ਵਿੱਚ ਫਿਰਨੀ ਆ ਹੰਝੂ ਡੋਲਦੀ ਨੀ ਮੇਰੇ ਗੁਰੂ ਦੀ ਏ ਮੂਰਤ।
ਬੋਲ ਹੱਸ ਕੇ ਨੀ ਮੇਰੇ ਗੁਰੂ ਦੀ ਏ ਮੂਰਤ।
ਆ ਬੋਲ ਹੱਸ ਕੇ ਨੀ ਮੇਰੇ ਗੁਰੂ ਦੀ ਏ ਮੂਰਤ।
ਬੋਲ ਹੱਸ ਕੇ ਨੀ ਮੇਰੇ ਗੁਰੂ ਦੀ ਏ ਮੂਰਤ।
ਮੇਰੇ ਨਾਲ ਕਿਉਂ ਨੀ ਬੁਲਾਇਆ ਬੋਲਦੀ ਜੀ ਮੇਰੇ ਗੁਰੂ ਦੀ ਏ ਮੂਰਤ।
ਬੋਲ ਹੱਸ ਕੇ ਨੀ ਮੇਰੇ ਗੁਰੂ ਦੀ ਏ ਮੂਰਤ।
ਬੋਲ ਹੱਸ ਕੇ ਨੀ ਮੇਰੇ
ਗੁਰੂ ਦੀ ਏ ਮੂਰਤ।
ਤੂੰ ਤਲਵੰਡੀ ਵਾਲਾ ਆਖੇ ਕੁਲਦੀਪ ਜੀ। ਉਹ ਕਾਸ਼ੀ ਵੱਲ ਜਾਵੇ ਜਿਹੜਾ ਲੈ ਕੇ ਸੱਚੀ ਨੀਤ ਜੀ।
ਕਿਆ ਬਾਤ!
ਤੂੰ ਤਲਵੰਡੀ ਵਾਲਾ ਆਖੇ ਕੁਲਦੀਪ ਜੀ। ਕਾਸ਼ੀ ਵੱਲ ਜਾਵੇ ਜਿਹੜਾ ਲੈ ਕੇ ਸੱਚੀ ਨੀਤ ਜੀ। ਬਈ ਉਹਦੇ ਵਿਹੜੇ, ਆ ਉਹਦੇ ਵਿਹੜੇ ਖੁਸ਼ੀਆਂ ਦੀ ਰੁੱਤ ਮੌਲਦੀ ਨੀ ਮੇਰੇ ਗੁਰੂ ਦੀ ਏ ਮੂਰਤ।
ਬੋਲ ਹੱਸ ਕੇ ਨੀ ਮੇਰੇ ਗੁਰੂ ਦੀ ਏ ਮੂਰਤ।
ਬੋਲ ਹੱਸ ਕੇ ਗੁਰੂ ਦੀ ਏ ਮੂਰਤ।
ਨੀ ਮੇਰੇ ਬੋਲ ਹੱਸ ਕੇ ਨੀ ਮੇਰੇ ਗੁਰੂ ਦੀ ਏ ਮੂਰਤ।
ਮੇਰੇ ਨਾਲ ਕਿਉਂ ਨੀ ਬੁਲਾਇਆ ਬੋਲਦੀ ਜੀ ਮੇਰੇ ਗੁਰੂ ਦੀ ਏ ਮੂਰਤ।
ਬੋਲ ਹੱਸ ਕੇ ਨੀ ਮੇਰੇ ਗੁਰੂ ਦੀ ਏ ਮੂਰਤ।
ਬੋਲ ਹੱਸ ਕੇ ਨੀ ਮੇਰੇ ਗੁਰੂ ਦੀ ਏ ਮੂਰਤ।
ਬੋਲ ਹੱਸ ਕੇ ਨੀ ਮੇਰੇ ਗੁਰੂ ਦੀ ਏ ਮੂਰਤ।
ਗੁਰੂ ਦੀ ਏ ਮੂਰਤ।
ਕਿਆ ਬਾਤ ਹੈ, ਕਿਆ ਬਾਤ ਹੈ! ਬਹੁਤ ਸੋਹਣਾ ਜੀ ਰੰਗਮੰਚ, ਬਹੁਤ ਵਧੀਆ।
ਬਹੁਤ ਵਧੀਆ, ਬਹੁਤ ਵਧੀਆ।
ਕਲਾਕਾਰ ਸੰਗੀਤ ਵੱਲੋਂ ਕਹਿੰਦੇ।
ਬਸ ਹੋਰ ਕਿਆ।
ਗੁਲਾਟੀ ਸਾਹਿਬ।
ਨਹੀਂ ਕਹਿ ਹੁੰਦਾ ਨਾ ਇੰਨੀ ਦੇਰ।
ਪੰਜਾਬੀ ਸਾਹਿਤ ਦਰਬਾਰ ਵੱਲੋਂ ਜਿਹੜੀ ਅੱਜ ਸਾਰੇ ਕਲਾਕਾਰਾਂ ਨੇ ਆਪਣੀ ਹਾਜ਼ਰੀ ਲਵਾਈ ਆ, ਬਹੁਤ ਮਜ਼ਾ ਆਇਆ। ਬਹੁਤ ਹੀ ਰਵਿਦਾਸ ਜੀ ਮਹਾਰਾਜ ਦੇ ਜਨਮ ਦਿਹਾੜੇ ਦੇ ਉੱਪਰ ਇਹਨਾਂ ਨੇ ਆਪਣੀ ਆਪਣੀ ਹਾਜ਼ਰੀ ਲਵਾਈ ਆ। ਮੈਂ ਸਾਰੇ ਦੇਸ਼ ਵਾਸੀਆਂ ਨੂੰ ਰਵਿਦਾਸ ਜੀ ਮਹਾਰਾਜ ਨੂੰ, ਮਹਾਰਾਜ ਦੇ ਜਿਹੜਾ ਗੁਰਪੁਰਬ ਆ ਰਿਹਾ, ਉਹਨਾਂ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਪਰਮਾਤਮਾ ਕਰੇ ਇਹ ਸਾਰੇ ਸਾਰੇ ਲੋਕ ਜਿਹੜੇ ਆਪਣੀ ਤਰੱਕੀਆਂ ਕਰਨ, ਜਵਾਨੀਆਂ ਮਾਣਨ, ਖੁਸ਼ ਰਹਿਣ, ਤੰਦਰੁਸਤ ਰਹਿਣ ਜੀ।
ਪੰਜਾਬੀ ਦੇ ਬਾਨੀ ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ, ਆਪਾਂ ਨੂੰ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ, ਹਾਂਜੀ, ਕਿਉਂਕਿ ਉਹਨਾਂ ਨੇ ਪੰਜਾਬੀ ਦੀ ਹੀ ਸ਼ੁਰੂਆਤ ਕੀਤੀ ਸੀ। ਤਾਂ ਮੈਂ ਤੁਹਾਡੇ ਕੋਲੋਂ ਇਹੀ ਜਾਣਨਾ ਚਾਹੂੰਗਾ ਸਰ, ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਨੂੰ ਬਚਾਉਣ ਦੇ ਲਈ ਇਹ ਮੁਹਿੰਮ ਜਿਹੜੀ ਉਹਨਾਂ ਨੇ ਛੇੜੀ ਸੀ, ਅੱਜ ਦੇ ਸਮੇਂ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਪੰਜਾਬ, ਪੰਜਾਬੀ ਅਤੇ ਪੰਜਾਬ ਨੂੰ ਬਚਾਉਣ ਵਾਸਤੇ ਜਿਹੜੀ ਮੁਹਿੰਮ ਛੇੜੀ ਸੀ ਆਪਾਂ, ਦੇਖੋ ਇਹ ਮੁਹਿੰਮ ਜਿਹੜੀ ਆ, ਸਾਰੇ ਆਪਾਂ ਰਲ ਕੇ ਹੀ ਇਹਨੂੰ ਅਸੀਂ ਪਾਰ ਲਾ ਸਕਦੇ ਹਾਂ।
ਬਿਲਕੁਲ।
ਸਾਰੇ ਹੀ ਆਪਾਂ ਇਹਦੇ ਵਿੱਚ ਇੱਕ ਦੂਸਰੇ ਨੂੰ ਯੋਗਦਾਨ ਦਈਏ ਤਾਂ ਕਿ ਜਿਹੜੀ ਪੰਜਾਬੀ ਔਰ ਪੰਜਾਬ ਇਹ ਖਤਮ ਨਾ ਹੋ ਸਕੇ। ਜਿਹੜਾ ਪੰਜਾਬ ਸੋਨੇ ਦੀ ਚਿੜੀਆ ਹੁੰਦਾ ਸੀ, ਇਹਨੂੰ ਦੁਬਾਰਾ ਤੋਂ ਸੋਨੇ ਦੀ ਚਿੜੀਆ ਬਣਾਇਆ ਜਾਵੇ, ਜਿੱਥੋਂ ਪੰਜਾਬੀ ਵੀ ਜਿਹੜਾ ਮੇਨ ਪੰਜਾਬੀ ਆ, ਆਪਾਂ ਪੰਜਾਬੀ ਰਹੀਏ। ਇਹ ਨਾ ਹੋਵੇ ਕਿ ਆਪਾਂ ਉਹ ਭਈਏ ਆ ਗਏ ਤੇ ਭਈਆ ਹਿੰਦੀ ਸ਼ੁਰੂ ਕਰ ਲਈਏ। ਆਹੋ। ਪੰਜਾਬੀ ਨੂੰ ਅੱਗੇ ਰੱਖੀਏ, ਮੁੱਖ ਰੱਖਦੇ ਹੋਏ ਇਹ ਪੰਜਾਬ ਸਾਹਿਤ ਸਭਾ ਬਹੁਤ ਵਧੀਆ ਕੰਮ ਕਰ ਰਹੀ ਹੈ।
ਬਹੁਤ ਵਧੀਆ ਜੀ।
ਬਹੁਤ ਬਹੁਤ ਧੰਨਵਾਦ
ਸਨ ਮਨਮੋਹਨ ਸਿੰਘ ਗੁਲਾਟੀ ਸਾਹਿਬ। ਹੁਣ ਆਪਾਂ ਜਾਣਦੇ ਹਾਂ ਜੀ ਸੰਗੀਤ ਸਭਾ ਦੇ ਪ੍ਰਧਾਨ ਲਖਵਿੰਦਰ ਸੂਰਾਪੁਰੀ ਜੀ।
ਸਤਿ ਸ੍ਰੀ ਅਕਾਲ, ਜੈ ਗੁਰਦੇਵ, ਧੰਨ ਗੁਰਦੇਵ
ਸਰ, ਜੀ। ਪੰਜਾਬੀ ਲਈ ਤੁਸੀਂ ਕੀ ਕਹਿਣਾ ਚਾਹੋਗੇ?
ਪੰਜਾਬੀ ਲਈ ਮੈਂ ਕਹੂੰਗਾ ਭਈ ਪੰਜਾਬ ਵਾਸੀਓ, ਪੰਜਾਬ ਬਚਾ ਲਓ। ਤੁਹਾਡੇ ਪੰਜਾਬ ਤੇ ਕਬਜ਼ਾ ਹੋਣ ਜਾ ਰਿਹਾ। ਸਾਡੇ ਗੁਰੂਆਂ ਪੀਰਾਂ ਨੇ ਸਾਡੇ ਲਈ ਸਿਰ ਵਾਰ ਦਿੱਤੇ, ਪੁੱਤ ਵਾਰ ਦਿੱਤੇ, ਆਪਾ ਵਾਰ ਦਿੱਤਾ, ਪੂਰੀ ਦੁਨੀਆ 'ਚ ਘੁੰਮ ਕੇ ਸਾਡੇ ਲਈ ਪ੍ਰਚਾਰ ਕੀਤਾ, ਇਸ ਪੰਜਾਬੀ ਲਈ ਪ੍ਰਚਾਰ ਕੀਤਾ, ਤੁਹਾਡੇ ਲਈ ਪ੍ਰਚਾਰ ਕੀਤਾ। ਅੱਜ ਤੁਹਾਡੇ ਹੱਥ 'ਚ ਹੈ ਉਹਨਾਂ ਦੀ ਡੋਰ, ਉਹਨਾਂ ਦੀ ਲਿਖੀ ਹੋਈ, ਉਹਨਾਂ ਦੀ ਕਹੀ ਹੋਈ ਗੱਲ, ਉਹਨੂੰ ਬਚਾਓ, ਆਪਣੀ ਪੰਜਾਬੀਅਤ ਨੂੰ ਪਾਲੋ, ਆਪਣੇ ਪੰਜਾਬ ਨੂੰ ਪਾਲੋ, ਪੰਜਾਬ ਲਈ ਕੰਮ ਕਰੋ। ਸਤਿ ਸ਼੍ਰੀ ਅਕਾਲ ਜੀ।
ਸਰ ਚਾਹਲ ਸਾਹਿਬ, ਅੱਜ SORSTV ਤੁਹਾਡੇ ਕੋਲ ਪਹੁੰਚਿਆ ਪੰਜਾਬੀ ਦੀ ਗੱਲ ਲੈ ਕੇ। ਤੁਸੀਂ ਸਾਰਿਆਂ ਨੇ ਪੰਜਾਬੀ ਦੇ ਵਿੱਚ ਧੰਨ ਧੰਨ ਸ਼੍ਰੀ ਰਵਿਦਾਸ ਮਹਾਰਾਜ ਦੇ ਬੋਲ ਸੁਣਾ ਕੇ ਇੱਕ ਪੰਜਾਬੀ ਨੂੰ ਹੁਲਾਰਾ ਦਿੱਤਾ, ਕਿਉਂਕਿ ਰਵਿਦਾਸ ਮਹਾਰਾਜ ਜੀ ਨੇ ਪੰਜਾਬੀ ਬੋਲੀ ਦੀ ਸ਼ੁਰੂਆਤ ਕੀਤੀ, ਤੁਹਾਨੂੰ ਪਤਾ ਹੋਣਾ ਇਸ ਗੱਲ ਦਾ। ਤੁਸੀਂ ਪੰਜਾਬੀ ਨੂੰ ਬਚਾਉਣ ਦੇ ਲਈ ਕੀ ਕਹਿਣਾ ਚਾਹੋਗੇ?
ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ। ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ।
ਵਾਹ।
ਛੋਟ ਬੜੈ ਸਭ ਸਮ ਬਸੈ, ਰਵਿਦਾਸ ਰਹੈ ਪ੍ਰਸੰਨ। ਗੁਰੂਆਂ, ਪੀਰਾਂ, ਪੈਗੰਬਰਾਂ ਨੇ ਪੰਜਾਬੀ ਬੋਲੀ ਨੂੰ ਬਹੁਤ ਉਤਸ਼ਾਹਿਤ ਕੀਤਾ ਔਰ ਬਾਣੀ ਰਾਹੀਂ ਸਾਨੂੰ ਜ਼ਿੰਦਗੀ ਜੀਣ ਦਾ ਢੰਗ ਦੱਸਿਆ। ਜ਼ਿੰਦਗੀ ਦੇ ਵਿੱਚ ਤੁਹਾਡੀ ਪ੍ਰਾਪਰਟੀ ਖੁੱਸ ਜਾਵੇ, ਤੁਹਾਡਾ ਬਿਜ਼ਨਸ ਖੁੱਸ ਜਾਵੇ, ਕੋਈ ਬਹੁਤਾ ਫਰਕ ਨਹੀਂ ਪੈਂਦਾ। ਜਿੱਦਣ ਮਾਂ ਬੋਲੀ ਤੁਹਾਤੋਂ ਦੂਰ ਹੋ ਗਈ, ਉਦੋਂ ਤੁਹਾਡੇ ਪੱਲੇ ਫਿਰ ਕੱਖ ਨਹੀਂ ਰਹਿੰਦਾ।
ਕਿਆ ਬਾਤ।
ਜਿਹੜੀ ਮਾਂ ਬੋਲੀ ਹੈ ਸਾਡੀ, ਇਹਨੂੰ ਸੰਭਾਲ ਕੇ ਰੱਖਣਾ। ਬਾਕੀ ਉਹੀ ਮਿਸ਼ਨ ਦਸਾਂ ਪਾਤਸ਼ਾਹੀਆਂ ਨੇ ਅੱਗੇ ਲੈ ਕੇ ਆਉਂਦਾ। ਦਸਮ ਪਿਤਾ ਨੇ ਲਿਖਿਆ, "ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ।" ਅੰਮ੍ਰਿਤ ਛਕਾਇਆ, ਜੋ ਰਵਿਦਾਸ ਮਹਾਰਾਜ ਦਾ ਮਿਸ਼ਨ ਸੀ, ਉਹ ਗੁਰੂ ਨਾਨਕ ਸਾਹਿਬ ਅੱਗੇ ਲੈ ਕੇ ਆਏ, ਦਸਾਂ ਪਾਤਸ਼ਾਹੀਆਂ ਲੈ ਕੇ ਆਈਆਂ, ਫਿਰ ਅੰਮ੍ਰਿਤ ਛਕਾਇਆ ਗਿਆ ਕਿ ਜਾਤ ਪਾਤ ਕੋਈ ਊਚ ਨੀਚ ਕੋਈ ਨਹੀਂ ਹੈ। ਦਸਮ ਪਿਤਾ ਕਹਿੰਦੇ ਕਿ ਨਾ ਜ਼ੁਲਮ ਕਰਨਾ ਤੇ ਨਾ ਸਹਿਣਾ, ਸੱਚ ਬੋਲਣਾ। ਬਾਣੀ ਸਾਨੂੰ ਇਹੀ ਦੱਸਦੀ ਹੈ, 1430 ਪੰਨਾ ਬਾਣੀ ਦਾ ਜ਼ਿੰਦਗੀ ਜਿਊਣ ਦਾ ਹੀ ਢੰਗ ਦੱਸਦੀ ਹੈ। ਬਸ ਬਾਣੀ ਪੜ੍ਹੋ ਤੇ ਉਹਦੇ ਹਿਸਾਬ ਨਾਲ ਜ਼ਿੰਦਗੀ ਜੀਓ, ਕਿਸੇ ਨੂੰ ਮਾੜਾ ਚੰਗਾ ਨਾ ਕਹੋ। ਜ਼ਿੰਦਗੀ ਛੋਟੀ ਹੈ, ਕਿਸੇ ਦਾ ਦਿਲ ਨਾ ਦੁਖਾਓ। ਤੁਹਾਡੇ ਮਰਨ ਤੋਂ ਬਾਅਦ 10 ਲੋਕ ਤੁਹਾਨੂੰ ਯਾਦ ਕਰਨ ਕਿ ਕੁਛ ਅੱਛਾ ਕਰਕੇ ਗਏ ਆ।
ਪੰਜਾਬੀ ਬੋਲੀ ਨਾਲ ਜੁੜ ਕੇ ਰਹੋ।
ਪੰਜਾਬੀ ਬੋਲੀ ਨਾਲ ਤਾਂ ਹਮੇਸ਼ਾ ਜੁੜ ਕੇ ਰਹਿਣਾ।
ਸੋ ਬਹੁਤ ਬਹੁਤ ਧੰਨਵਾਦ ਚਾਹਲ ਸਾਹਿਬ, ਤੁਸੀਂ ਬਹੁਤ ਵੱਡੇ ਲਫ਼ਜ਼ ਬੋਲੇ ਆ, ਕਿਉਂਕਿ ਪੰਜਾਬੀ ਦੀ ਸ਼ੁਰੂਆਤ ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਨੇ ਕੀਤੀ ਸੀ। ਮੈਂ ਪੂਨਮ ਬਾਲਾ ਜੀ ਤੋਂ ਪੁੱਛਣਾ ਚਾਹੁੰਦਾ, ਪੰਜਾਬੀ ਬਾਰੇ ਤੁਹਾਡਾ ਬਹੁਤ ਯੋਗਦਾਨ ਆ, ਤੁਸੀਂ ਸਟੇਜਾਂ ਦੇ ਉੱਤੇ ਜਾ ਕੇ ਗਾਉਂਦੇ ਹੋ। ਪੰਜਾਬੀ ਨੂੰ ਆਪਣੇ ਜ਼ਿਹਨ 'ਚ ਰੱਖ ਕੇ ਤੁਸੀਂ ਕੀ ਮੈਸੇਜ ਲਾਉਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ ਜੀ। ਪੰਜਾਬੀ ਮਾਂ ਬੋਲੀ ਸਾਡੇ ਗੁਰੂਆਂ ਪੀਰਾਂ ਤੋਂ ਚੱਲੀ ਆ ਰਹੀ ਹੈ ਜੀ। ਉਹਨਾਂ ਨੇ ਇਸ ਵਿਰਸੇ ਨੂੰ ਬਹੁਤ ਬੜੀਆਂ ਮੁਸ਼ਕਲਾਂ ਨਾਲ, ਜ਼ੁਲਮ ਤਸ਼ੱਦਦ ਸਹਿ ਕੇ ਇਸ ਵਿਰਸੇ ਨੂੰ ਬਚਾਇਆ। ਦਸਮ ਪਿਤਾ ਜੀ ਨੇ ਸਰਬੰਸ ਵਾਰ ਦਿੱਤਾ। ਸਤਿਗੁਰੂ ਰਵਿਦਾਸ ਜੀ ਨੇ ਬਹੁਤ ਤੀਰ ਔਰ ਤਲਵਾਰ ਤੋਂ ਬਿਨਾਂ ਸੰਘਰਸ਼ ਕੀਤਾ। ਬਾਬਾ ਸਾਹਿਬ ਜੀ ਨੇ, ਡਾਕਟਰ ਅੰਬੇਡਕਰ ਸਾਹਿਬ ਨੇ ਕਲਮ ਦੇ ਨਾਲ ਸੰਘਰਸ਼ ਕੀਤਾ ਇਸ ਮਾਂ ਬੋਲੀ ਨੂੰ ਬਚਾਉਣ ਲਈ, ਆਪਣੇ ਹੱਕਾਂ ਲਈ। ਸਾਡੀ ਸਾਰਿਆਂ ਦੀ ਰਲ ਮਿਲ ਕੇ ਡਿਊਟੀ ਬਣਦੀ ਹੈ ਵੀ ਅਸੀਂ ਮਾਂ ਬੋਲੀ ਨੂੰ ਸਮਰਪਿਤ ਰਹੀਏ, ਏਕੇ ਦਾ ਸਬੂਤ ਦਈਏ, ਜਾਤ ਪਾਤ ਭੇਦ ਭਾਵ ਤੋਂ ਪਰੇ ਹਟ ਕੇ ਸਾਨੂੰ ਏਕੇ ਦਾ ਸਬੂਤ ਦੇਣਾ ਚਾਹੀਦਾ। ਸੋ ਮੈਂ ਇਹੀ ਕਹਿੰਦੇ ਹੋਏ ਆਪ ਜੀ ਤੋਂ
ਬਹੁਤ ਬਹੁਤ ਸ਼ੁਕਰਾਨਾ ਜੀ ਪੂਨਮ ਬਾਲਾ ਜੀ, ਸਾਰਿਆਂ ਦਾ ਬਹੁਤ ਬਹੁਤ ਸ਼ੁਕਰਾਨਾ ਹੈ SORSTV ਵੱਲੋਂ। ਅੱਜ ਬੜਾ ਮੈਸੇਜ ਲੱਗਿਆ, ਕਿਉਂਕਿ ਤੁਸੀਂ ਪੰਜਾਬੀ ਨਾਲ ਪਿਆਰ ਕਰਦੇ ਹੋ, ਪੰਜਾਬੀ ਕਲਾਕਾਰ ਹੋ, ਸਟੇਜਾਂ ਦੇ ਉੱਤੇ ਜਾ ਕੇ ਤੁਸੀਂ ਪੰਜਾਬੀ ਨੂੰ ਪ੍ਰਫੁੱਲਤ ਕਰਨ ਦੇ ਲਈ ਇੱਕ ਸੁਨੇਹਾ ਲਾਉਂਦੇ ਹੋ, ਚਾਹੇ ਉਹ ਸੱਭਿਆਚਾਰਕ ਹੈ, ਚਾਹੇ ਉਹ ਧਾਰਮਿਕ ਹੈ, ਚਾਹੇ ਉਹ ਕੋਈ ਵੀ ਸੁਨੇਹਾ ਲਾਉਣਾ ਆਪਾਂ ਬੁਰਾਈ ਦੇ ਖਿਲਾਫ। ਬਹੁਤ ਬਹੁਤ ਸ਼ੁਕਰਾਨਾ ਤੁਹਾਡਾ ਸਾਰਿਆਂ ਦਾ। ਇੱਕ ਵਾਰ ਫੇਰ ਧੰਨ ਧੰਨ ਸ਼੍ਰੀ ਰਵਿਦਾਸ ਮਹਾਰਾਜ ਦੇ ਜਨਮ ਦਿਹਾੜਿਆਂ ਨੂੰ ਮੁੱਖ ਰੱਖਦਿਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਬਹੁਤ ਬਹੁਤ ਸ਼ੁਕਰਾਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ।